ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਪਿੰਡ ਫੱਤੇਵਾਲਾ, ਇੱਥੇ ਅੱਜ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਆ ਜਿਹੜਾ ਉਹ ਲਗਾਇਆ ਜਾ ਰਿਹਾ ਹੈ। ਇਹਦੇ ਵਿੱਚ ਵੱਖ-ਵੱਖ ਸੰਸਥਾਵਾਂ ਨੇ ਜਿਹੜੀਆਂ ਉਹਨਾਂ ਨੇ ਸਹਿਯੋਗ ਕੀਤਾ ਹੈ। ਖਾਲਸਾ ਏਡ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਇਹ ਸੰਸਥਾ ਸਮੇਂ-ਸਮੇਂ ਤੇ ਜਿਹੜਾ ਵਾ ਉਹ ਕਿਸੇ ਵੀ ਡਿਸੀਜ਼ ਦੇ ਨਾਲ, ਕਿਸੇ ਵੀ ਕਹਿ ਲਓ ਡਿਜ਼ਾਸਟਰ ਹੋ ਰਿਹਾ ਹੈ, ਉਹਦੇ ਵਿੱਚ ਇਹ ਵੱਧ ਚੜ੍ਹ ਕੇ ਜਿਹੜਾ ਵਾ ਉਹ ਮਦਦ ਕਰਦੀ ਹੈ। ਇਸੇ ਤਰੀਕੇ ਨਾਲ ਜਿਹੜਾ ਪੰਜਾਬ ਦੇ ਵਿੱਚ ਇਸ ਵਾਰ 2025 ਦੇ ਵਿੱਚ ਹੜ੍ਹ ਆਏ ਆ, ਉਹਨਾਂ ਹੜ੍ਹਾਂ ਦੇ ਵਿੱਚ ਵੀ ਇਹ ਸੰਸਥਾ ਨੇ ਬਹੁਤ ਜਿਹੜਾ ਵਾ ਉਹ ਯੋਗਦਾਨ ਦਿੱਤਾ ਹੈ। ਇਸ ਦੇ ਨਾਲ ਅੱਜ ਸਕੂਲ ਦੇ ਵਿੱਚ ਜਿਹੜਾ ਮੈਡੀਕਲ ਕੈਂਪ ਆ ਅੱਖਾਂ ਦਾ, ਉਹ ਚੱਲ ਰਿਹਾ ਹੈ। ਇਹਦੇ ਵਾਸਤੇ ਜੀਵਨਦੀਪ ਸੇਵਾ ਸੁਸਾਇਟੀ ਚੈਰੀਟੇਬਲ ਟਰਸਟ ਆ ਜਿਹੜਾ, ਉਹ ਸਹਿਯੋਗ ਕਰ ਰਹੇ ਨੇ। ਇਸ ਦੇ ਨਾਲ ਹੀ ਮਾਤਾ ਅਮਰ ਕੌਰ ਵਿਵੇਕ ਚੈਰੀਟੇਬਲ ਸੁਸਾਇਟੀ ਗੰਗਸਰ ਜੈਤੋ, ਉਹ ਬਹੁਤ ਤਕੜਾ ਆਈ ਹਸਪੀਟਲ ਆ, ਉੱਥੋਂ ਜਿਹੜੇ ਸਾਡੇ ਡਾਕਟਰ ਸਾਹਿਬਾਨ ਨੇ ਉਹ ਇੱਥੇ ਪਹੁੰਚੇ ਨੇ। ਉਹ ਇੱਥੇ ਜਿਹੜਾ ਵਾ ਉਹ ਇਸ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਜਿਹੜੀਆਂ ਅੱਖਾਂ ਦੀਆਂ ਬਿਮਾਰੀਆਂ ਦੇ ਨਾਲ ਪੀੜਤ ਲੋਕ ਨੇ, ਉਹਨਾਂ ਦੀ ਜਾਂਚ ਆ ਜਿਹੜੀ ਉਹ ਕਰ ਰਹੇ ਨੇ। ਇਸ ਦੇ ਨਾਲ ਹੀ ਇੱਥੇ ਫ੍ਰੀ ਜਿਹੜੀ ਆ ਉਹ ਉਹਨਾਂ ਨੂੰ ਮੈਡੀਸਨ ਆ ਉਹ ਵੀ ਦਿੱਤੀ ਜਾ ਰਹੀ ਹੈ। ਤੇ ਨਾਲ ਦੀ ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਜੇਕਰ ਕਿਸੇ ਵੀ ਵਿਅਕਤੀ ਨੂੰ ਆਪਰੇਸ਼ਨ ਦੀ ਜ਼ਰੂਰਤ ਹੈ ਤਾਂ ਉਹ ਇਹ ਸੰਸਥਾ ਵਾ ਜਿਹੜੀ ਉਹ ਆਪਰੇਸ਼ਨ ਵੀ ਫ੍ਰੀ ਕਰਕੇ ਦੇਵੇਗੀ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਸਾਰੀਆਂ ਸੰਸਥਾਵਾਂ ਦਾ ਜਿਹੜੇ ਇੱਥੇ ਪਹੁੰਚੇ ਨੇ ਔਰ ਇਸ ਹੜ੍ਹ ਪੀੜਤ ਇਲਾਕਾ ਵਾ ਜਿਹੜਾ ਉਹਦੇ ਲੋਕਾਂ ਦੀ ਜਿਹੜੀ ਮਦਦ ਆ ਉਹ ਕਰ ਰਹੇ ਨੇ। ਧੰਨਵਾਦ ਜੀ।
ਮਹਾਂਪੁਰਖ, ਅੱਜ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਵਿੱਚ ਜੋ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ, ਚੈੱਕਅਪ ਕੈਂਪ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਤਾ ਅਮਰ ਕੌਰ ਚੈਰੀਟੇਬਲ ਸੁਸਾਇਟੀ ਵੱਲੋਂ ਬਾਬਾ ਸ਼ਾਮ ਸਿੰਘ ਜੀ ਮੈਮੋਰੀਅਲ ਸਕੂਲ, ਸੈਕੰਡਰੀ ਸਕੂਲ ਵਿਖੇ ਅੱਖਾਂ ਦਾ ਜਿਹੜਾ ਚੈੱਕਅਪ ਕੈਂਪ ਲਗਾਇਆ ਗਿਆ, ਜਿੱਥੇ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਥੇ ਪਿਛਲੇ ਟਾਈਮ ਦੇ ਵਿੱਚ ਜਿਹੜਾ ਹੜ੍ਹਾਂ ਨੇ ਕਾਫੀ ਮਾਰ ਕੀਤੀ ਹੈ, ਕਾਫੀ ਪਾਣੀ ਜਿਹੜਾ ਸਾਡੇ ਨਗਰਾਂ ਦੇ ਵਿੱਚ, ਖੇਤਾਂ ਦੇ ਵਿੱਚ ਭਰ ਗਿਆ ਔਰ ਆਮ ਪਬਲਿਕ ਨੂੰ ਜਿਹੜੀਆਂ ਬਿਮਾਰੀਆਂ ਉਹ ਕਾਫੀ ਦਿੱਕਤ ਆ ਰਹੀ ਹੈ, ਅੱਖਾਂ ਦੀ ਹੈ, ਐਲਰਜੀ ਹੈ, ਹੋਰ ਕਈ ਤਰ੍ਹਾਂ ਦੀਆਂ, ਲੀਵਰ ਦੀ ਬਿਮਾਰੀ ਵੀ ਇੱਥੇ ਕਾਫੀ ਹੈ। ਇਸ ਕਰਕੇ ਲੋਕਾਂ ਦੇ ਇਸ ਦੁੱਖ ਨੂੰ ਦੇਖਦੇ ਹੋਏ ਬਾਬਾ ਜੀ ਦੀ ਕਿਰਪਾ ਦੇ ਨਾਲ, ਉਸ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ, ਸਤਿਗੁਰਾਂ ਦੀ ਅਪਾਰ ਕਿਰਪਾ ਦੇ ਨਾਲ ਅੱਜ ਅਸੀਂ ਇੱਥੇ ਕੈਂਪ ਲਾਇਆ। ਜਿੰਨੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਇੱਥੇ ਮਰੀਜ਼ ਹੈ, ਸੱਜਣ ਹੈ, ਜਿਨ੍ਹਾਂ ਨੂੰ ਕੋਈ ਅੱਖਾਂ ਦੀ ਬਿਮਾਰੀ ਹੈ, ਉਹਨਾਂ ਨੂੰ ਚੈੱਕਅਪ ਕਰਕੇ ਮੈਡੀਸਨ ਫ੍ਰੀ ਦਿੱਤੀ ਜਾਊਗੀ। ਜੇ ਕਿਸੇ ਨੂੰ ਕੋਈ ਆਪਰੇਸ਼ਨ ਵਗੈਰਾ ਦੀ ਜਾਂ ਲੋੜ ਹੈ, ਲੈਂਜ ਦੀ ਲੋੜ ਹੈ, ਉਹ ਆਪਣਾ ਹਸਪਤਾਲ ਜੈਤੋ ਵਿਖੇ ਰੈਗੂਲਰ ਚੱਲਦਾ ਹੈ।
ਜਦੋਂ ਵੀ ਮਰਜ਼ੀ ਆ ਕੇ ਉੱਥੇ ਸਾਡੀ ਪਰਚੀ ਲੈ ਆਉਣ, ਅਸੀਂ ਇਹਨਾਂ ਦਾ ਜਿਹੜਾ ਲੈਂਜ ਆ ਉਹ ਫਰੀ ਪਾਵਾਂਗੇ, ਮੁਫਤ ਪਾਵਾਂਗੇ। ਜਿੰਨੇ ਵੀ ਹੋ ਜਾਣ, ਕੋਈ 50 ਹੋ ਜਾਣ, 60 ਹੋ ਜਾਣ, 100 ਹੋ ਜੇ, ਸਾਰੇ ਫਰੀ ਪਾਏ ਜਾਣਗੇ। ਔਰ ਜਿੰਨੇ ਵੀ ਅੱਜ ਇੱਥੇ ਸੰਗਤ ਆਊਗੀ, 200 ਆ ਜੇ, 300 ਆ ਜੇ, 500 ਆ ਜੇ, ਸਾਰਿਆਂ ਨੂੰ ਦਵਾਈ ਜਿਹੜੀ ਉਹ ਫਰੀ ਦਿੱਤੀ ਜਾਊਗੀ। ਔਰ ਮੈਂ ਧੰਨਵਾਦ ਕਰਦਾ ਹਾਂ ਬਾਬਾ ਸ਼ਾਮ ਸਿੰਘ ਜੀ ਕਾਲਜ ਜਿਹੜਾ ਇਹ ਸਕੂਲ ਹੈ, ਇਹਦੀ ਜਿੰਨੀ ਵੀ ਮੈਨੇਜਿੰਗ ਕਮੇਟੀ ਹੈ ਉਹਨਾਂ ਦਾ, ਕਿ ਇਹਨਾਂ ਨੇ ਇਲਾਕੇ ਦੇ ਵਿੱਚ ਬੜਾ ਪਰਉਪਕਾਰ ਦਾ ਕੰਮ ਕੀਤਾ ਹੈ।
ਸਕੂਲ।
ਵੱਖ ਵੱਖ ਤਰ੍ਹਾਂ ਦੇ ਇੱਥੇ ਡਾਕਟਰ ਬੁਲਾ ਕੇ ਉਹਨਾਂ ਨੂੰ ਜਿਹੜਾ ਸੇਵਾਵਾਂ ਦੇ ਰਹੇ ਹੈ। ਔਰ ਮੈਂ ਧੰਨਵਾਦੀ ਹਾਂ ਕਿਉਂਕਿ ਇਸ ਟਾਈਮ 'ਤੇ ਸੇਵਾ ਦਾ ਜਿਹੜਾ ਅਸਲੀ ਫਰਜ਼ ਹੈ ਉਹ ਪੂਰਾ ਹੁੰਦਾ ਹੈ, ਕਿਉਂਕਿ ਬਾਕੀ ਤਾਂ ਅਸੀਂ ਰੋਜ਼ਾਨਾ ਜਿਹੜਾ ਕੰਮਕਾਰ ਕਰਦੇ ਰਹਿੰਦੇ ਹਾਂ, ਲੇਕਿਨ ਜਦੋਂ ਕੋਈ ਵਿਪਤਾ ਹੁੰਦੀ ਹੈ, ਜਿਹੜਾ ਅਸੀਂ ਉਦੋਂ ਕਾਰਜ ਕਰਦੇ ਹਾਂ, ਉਹ ਪਰਉਪਕਾਰ ਹੁੰਦਾ ਹੈ, ਸੇਵਾ ਹੁੰਦੀ ਹੈ, ਅਸਲੀ ਸੇਵਾ ਹੁੰਦੀ ਹੈ। ਕਿਉਂਕਿ ਸਾਡੇ ਗੁਰੂ ਸਾਹਿਬਾਨ ਦਾ ਵੀ ਫਰਮਾਨ ਹੈ, ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਾਹ ਵਿੱਚ ਪਾਈ ਹੈ। ਜੇ ਅਸੀਂ ਸੰਸਾਰ 'ਤੇ ਆ ਕੇ ਕਿਸੇ ਗਰੀਬ ਦੀ ਸੇਵਾ ਕਰਾਂਗੇ, ਕਿਸੇ ਗਰੀਬ ਨੂੰ ਸੁੱਖ ਦੇਵਾਂਗੇ, ਕਿਸੇ ਦਾ ਆਸਰਾ ਬਣਾਂਗੇ, ਤਾਂ ਸਾਨੂੰ ਪਰਮਪਿਤਾ ਪਰਮਾਤਮਾ ਵੀ ਉੱਚੀ ਜਗ੍ਹਾ ਦਿੰਦਾ। ਇਸ ਕਰਕੇ ਮੈਂ ਹੋਰ ਵੀ ਸੱਜਣਾਂ ਨੂੰ ਬੇਨਤੀ ਕਰੂੰਗਾ ਕਿ ਜਿੰਨਾ ਵੀ ਹੋ ਸਕੇ ਇਸ ਇਲਾਕੇ ਦੇ ਵਿੱਚ ਆ ਕੇ ਆਪਾਂ ਮਦਦ ਕਰੀਏ, ਤਾਂ ਕਿ ਅਸੀਂ ਜੋ ਹੜ੍ਹ ਨੇ ਨੁਕਸਾਨ ਕੀਤਾ ਉਹਦੀ ਭਰਪਾਈ ਕਰ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਡਾਕਟਰ ਸਾਹਿਬ, ਕੀ ਨਾਮ ਆਪਣਾ ਜੀ?
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਡਾਕਟਰ ਭੁਪਿੰਦਰਪਾਲ ਕੌਰ ਹੈ।
ਠੀਕ ਹੈ ਜੀ।
ਔਰ ਅਸੀਂ ਮਾਤਾ ਅਮਰ ਕੌਰ ਚੈਰੀਟੇਬਲ ਆਈ ਹਸਪੀਟਲ ਜੈਤੋ ਵੱਲੋਂ ਇੱਥੇ ਕੈਂਪ ਲਾਇਆ ਹੋਇਆ, ਜਿਹਦੇ 'ਚ ਕਿ ਮੁਫਤ ਇਲਾਜ ਤੇ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ।
ਹਾਂਜੀ।
ਮੇਨਲੀ ਜਿਹੜੀ ਪ੍ਰੋਬਲਮ ਇੱਥੇ ਹੈਗੀ ਹੈ, ਇੱਕ ਤਾਂ ਬਜ਼ੁਰਗਾਂ ਨੂੰ ਜ਼ਿਆਦਾਤਰ ਚਿੱਟੇ ਮੋਤੀਏ ਦੀ ਦਿੱਕਤ ਹੈ ਔਰ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਰਿਫਰੈਕਟਿਵ ਐਰਰ, ਜਿਹਨੂੰ ਕਿ ਆਪਾਂ ਕਹਿ ਦਿੰਦੇ ਕਿ ਐਨਕਾਂ ਦੀ ਜ਼ਰੂਰਤ ਹੈਗੀ ਆ, ਐਲਰਜੀਜ਼ ਦੀ ਦਿੱਕਤ ਆ ਰਹੀ ਹੈ, ਤੇ ਉਹਦੇ ਲਈ ਲੋੜਵੰਦ ਨੂੰ ਜ਼ਰੂਰਤ ਅਨੁਸਾਰ ਦਵਾਈਆਂ ਦਿੱਤੀਆਂ ਜਾ ਰਹੀਆਂ ਜੀ।
ਠੀਕ ਹੈ ਜੀ।
ਹਾਂਜੀ।
ਕਿਸ ਇਲਾਕੇ ਦੇ ਵਿੱਚ ਇਹ ਕੈਂਪ ਲਗਾਇਆ ਗਿਆ ਜੀ ਅੱਜ?
ਇਹ ਜੀ ਫਿਰੋਜ਼ਪੁਰ ਇਲਾਕੇ ਦੇ ਪਿੰਡ ਫੱਤੇ ਵਾਲੇ ਕੈਂਪ ਚੱਲ ਰਿਹਾ ਹੈਗਾ।
ਫੱਤੇ ਵਾਲਾ। ਠੀਕ ਹੈ ਜੀ।
ਹਾਂਜੀ।
ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਸਾਹਮਣੇ ਆ ਰਹੀਆਂ, ਜਿਹੜੀਆਂ ਬਿਮਾਰੀਆਂ ਵਗੈਰਾ ਹੈਗੀਆਂ ਜਿਵੇਂ ਮੇਨਲੀ?
ਬਿਮਾਰੀਆਂ ਜ਼ਿਆਦਾਤਰ ਐਲਰਜੀਜ਼ ਦੀ ਦਿੱਕਤ ਆ ਰਹੀ ਹੈ ਲੋਕਾਂ ਨੂੰ, ਔਰ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਜ਼ਿਆਦਾਤਰ ਮੋਤੀਏ ਦੀ ਦਿੱਕਤ ਹੈਗੀ ਹੈ, ਜਾਂ ਬੱਚਿਆਂ ਨੂੰ ਜਿਵੇਂ ਐਨਕਾਂ ਵਾਲੀਆਂ, ਮਤਲਬ ਐਨਕਾਂ ਦੀ ਜ਼ਿਆਦਾ ਜ਼ਰੂਰਤ ਹੈ।
ਠੀਕ ਹੈ ਜੀ। ਠੀਕ ਹੈ ਜੀ। ਅੱਜ ਕਿਸ ਤਰ੍ਹਾਂ ਦਾ ਇਲਾਜ ਕੀਤਾ ਜਾ ਰਿਹਾ, ਮੈਡੀਸਨ ਵਗੈਰਾ ਦਿੱਤੀ ਜਾ ਰਹੀ ਜਾਂ ਕਿਸ ਤਰ੍ਹਾਂ ਕੋਈ?
ਹਾਂਜੀ, ਨਾਲ ਮੈਡੀਸਨ ਦਿੱਤੀ ਜਾਏ, ਜਿੱਦਾਂ ਦੀ ਬਿਮਾਰੀ ਹੈ ਉਹਦੇ ਅਨੁਸਾਰ ਉਹਦਾ ਇਲਾਜ ਕਰਨ ਲਈ ਜਿਹੜੀਆਂ ਦਵਾਈਆਂ ਹੈਗੀਆਂ ਦਿੱਤੀਆਂ ਜਾ ਰਹੀਆਂ, ਆਈ ਡ੍ਰੌਪਸ ਦਿੱਤੀਆਂ ਜਾ ਰਹੀਆਂ।
ਠੀਕ ਹੈ। ਕੋਈ ਫਰਦਰ ਵੀ ਕੋਈ ਇਸ ਤਰ੍ਹਾਂ ਦੀ ਕੋਈ ਸਹੂਲਤ ਦਿੱਤੀ ਜਾਊਗੀ ਸੁਸਾਇਟੀ ਵੱਲੋਂ ਜੀ, ਚੈਰੀਟੇਬਲ ਸੋਸਾਇਟੀ?
ਹਾਂਜੀ, ਜਿਹੜੇ ਮਰੀਜ਼ ਹੈਗੇ ਜਿਵੇਂ ਕਿ ਚਿੱਟੇ ਮੋਤੀ ਆ, ਜਿਨ੍ਹਾਂ ਨੂੰ ਚਿੱਟਾ ਮੋਤੀ ਜਾਂ ਐਨਕ ਦੀ ਲੋੜ ਹੈ, ਉਹ ਉੱਥੇ ਆ ਕੇ ਫ੍ਰੀ ਚੈੱਕਅਪ ਕਰਵਾ ਸਕਦੇ ਆ ਸਾਡੇ ਹਸਪੀਟਲ 'ਚ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਠੀਕ ਹੈ ਡਾਕਟਰ ਸਾਹਿਬ, thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਏ ਸੀ, ਜਿਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ।
ਹੁਣ ਪਾਣੀ ਤਾਂ ਥੱਲੇ ਉਤਰ ਗਿਆ, ਉਸ ਤੋਂ ਬਾਅਦ ਕਈ ਬਿਮਾਰੀਆਂ ਫੈਲ ਗਈਆਂ, ਜਿਹਦੇ ਨਾਲ ਕਾਫੀ ਡਿਸੀਜ਼ ਹੋ ਰਹੇ ਨੇ। ਹੈਲਥ ਇਸ਼ੂ ਦੇ ਨਾਲ ਨਾਲ ਅੱਖਾਂ ਦੇ ਵੀ ਕਾਫੀ ਡਿਸੀਜ਼ ਹੋ ਰਹੇ। ਇਸ ਕਰਕੇ ਖਾਲਸਾ ਏਡ ਦੀ ਟੀਮ ਨੇ ਤਿੰਨ ਚਾਰ ਸੰਸਥਾਵਾਂ ਨਾਲ ਰਲ ਕੇ ਅਸੀਂ ਇੱਕ ਅੱਖਾਂ ਦਾ ਕੈਂਪ ਲਾਇਆ ਹੈ। ਜੇ ਇਹ ਕੈਂਪ ਲੱਗਿਆ ਹੈ ਬਾਬਾ ਸ਼ਾਮ ਸਿੰਘ ਮੈਮੋਰੀਅਲ ਸਕੂਲ ਫੱਤੇ ਵਾਲਾ। ਇਹ ਨਾਲ ਸਾਡੇ ਨਾਲ ਪ੍ਰਿੰਸੀਪਲ ਸਰ ਬੈਠੇ ਨੇ ਤੇ ਨਾਲ ਦੂਜੇ ਹਸਪੀਟਲ ਦੇ ਰੀਸ ਬੈਠੇ ਨੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਜੀ, ਅੱਜ ਆਪਣੇ ਇੱਥੇ ਹੜ੍ਹ ਪੀੜਤਾਂ ਦੇ ਵਿੱਚ ਜਿਹੜੀ ਸਮੱਸਿਆ ਆਈ ਹੈ ਤੇ ਪਾਣੀ ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸੁੱਕ ਚੁੱਕਿਆ, ਉਹਦੇ ਨਾਲ ਬਿਮਾਰੀਆਂ ਬਹੁਤ ਜ਼ਿਆਦਾ ਪੈਦਾ ਹੋ ਚੁੱਕੀਆਂ ਨੇ, ਜਿਵੇਂ ਅੱਖਾਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਚੁੱਕੀ ਹੈ ਇੱਥੇ। ਤਾਂ ਇਸ ਨੂੰ ਦੇਖਦੇ ਹੋਏ ਸਾਡੇ ਬਾਬਾ ਰਿਸ਼ੀ ਜੀ ਗੰਗਸਰ ਜੈਤੋ, ਮਾਤਾ ਅਮਰ ਕੌਰ ਵਿਵੇਕ ਚੈਰੀਟੇਬਲ ਸੁਸਾਇਟੀ ਹੈ, ਉਹਨਾਂ ਨੂੰ ਅਸੀਂ ਅਰਜ਼ ਕੀਤੀ ਤੇ ਉਹਨਾਂ ਨੇ ਸਾਡੀ ਬੇਨਤੀ ਕਬੂਲ ਕੀਤੀ ਤੇ ਉਹਨਾਂ ਦੀ ਟੀਮ, ਡਾਕਟਰਾਂ ਦੀ ਟੀਮ ਇੱਥੇ ਆਈ ਆ ਤੇ ਉਹ ਇੱਥੇ ਫ੍ਰੀ ਚੈੱਕਅਪ ਕਰ ਰਹੇ ਨੇ, ਫ੍ਰੀ ਮੈਡੀਸਨ ਦੇ ਰਹੇ ਨੇ। ਜਿਹੜੇ ਲੋੜਵੰਦ ਮਰੀਜ਼ ਨੇ, ਉਹਨਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਡੇਟ ਦਿੱਤੀ ਜਾ ਰਹੀ ਹੈ ਕਿ ਉਹਨਾਂ ਦੇ ਲੈਂਜ ਵੀ ਫ੍ਰੀ ਪੈਣਗੇ, ਆਪਰੇਸ਼ਨ ਵੀ ਫ੍ਰੀ ਹੋਣਗੇ। ਤੇ ਜਿਹਦੇ ਨਾਲ ਸਾਡੇ ਨਾਲ ਸਹਿਯੋਗ ਕਰ ਰਹੇ ਨੇ ਖਾਲਸਾ ਏਡ ਤੋਂ ਵੀਰ ਜੀ ਹੈ ਤੇ ਨਾਲ ਆਪਣੇ ਸੀਨੀਅਰ ਪ੍ਰਿੰਸੀਪਲ ਸਾਹਿਬ ਹੈ ਸੀਨੀਅਰ ਸੈਕੰਡਰੀ ਸਕੂਲ ਫੱਤੇਵਾਲਾ ਦੇ ਜੀ, ਤੇ ਇਹਨਾਂ ਨੇ ਬਹੁਤ ਸਾਰਾ ਸਾਨੂੰ ਸਹਿਯੋਗ ਦਿੱਤਾ ਕਿ ਸੰਗਤਾਂ ਨੂੰ ਇਹਨਾਂ ਨੇ ਜਿਹੜਾ ਮੈਸੇਜ ਪਹੁੰਚਾਇਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਤੇ ਬਾਕੀ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਕਿਸੇ ਨੂੰ ਇਦਾਂ ਦੀ ਕੋਈ ਨੌਬਤ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।